ਮੁੱਖ ਮੰਤਰੀ bhagwantmann ਨੇ ਜੋ ਅਮਨ ਕਾਨੂੰਨ ਦੀ ਗੱਲ ਕੀਤੀ ਤੇ ਕਿਹਾ ਕਿ ਭਾਜਪਾ ਆਪਣੀ ਪੀੜ੍ਹੀ ਹੇਠਾਂ ਸੋਟਾ ਫੇਰੇ, ਦੂਜਿਆਂ ਦੀ ਗੱਲ ਕਰਦੇ ਆ, ਸਾਡੇ ਤਾਂ ਕਹਿੰਦੇ ਸਭ ਕੁਝ ਠੀਕ ਠਾਕ ਹੈ।
ਦੇਖੋ ਸਿੱਧੂ ਸਾਹਿਬ, ਗੱਲ ਇਹ ਹੈ ਵੀ ਆਪਣੇ ਮੂੰਹ ਮੀਆਂ ਮਿੱਠੂ ਜਿੰਨਾ ਮਰਜ਼ੀ ਬਣ ਲਓ, ਉੱਥੇ ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਸਾਰੀ ਦੁਨੀਆ ਜਾਣ ਰਹੀ ਹੈ ਇਸ ਲਈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕੀ ਹਾਲਤ ਹੈ, ਨਸ਼ਿਆਂ ਨਾਲ ਕਿੰਨੇ ਲੋਕ ਮਰ ਰਹੇ ਨੇ। ਕੀ ਉਹ ਲਾਅ ਐਂਡ ਆਰਡਰ the position ਨਹੀਂ ਹੈਗੀ? ਕਿ ਜਿਹੜਾ ਨਸ਼ਾ ਰੋਕਣਾ ਹੈ ਉਹ ਲਾਅ ਐਂਡ ਆਰਡਰ ਦੇ ਅੰਡਰ ਨਹੀਂ ਆਉਂਦਾ? ਕਿ ਜਿਹੜਾ ਰੇਤਾ ਵਿਕ ਰਿਹਾ ਹੈ, ਜਿਹੜਾ 5.5 ਰੁਪਏ ਫੁੱਟ ਕਹਿੰਦੇ ਸੀ, ਅੱਜ 40 ਰੁਪਏ ਫੁੱਟ ਵਿਕ ਰਿਹਾ ਹੈ, ਕੀ ਇਹ ਲਾਅ ਐਂਡ ਆਰਡਰ ਦੀ ਨਹੀਂ? ਕੀ ਇਹ ਲਾਅ ਐਂਡ ਆਰਡਰ ਨੂੰ ਧੱਕੇ ਪਿੱਛੇ ਛੱਡ ਕੇ, ਲਾਅ ਐਂਡ ਆਰਡਰ ਨੂੰ ਧੁੱਤਾ ਦਿਖਾ ਕੇ ਇਹ ਨਜਾਇਜ਼ ਮਾਈਨਿੰਗ ਨਹੀਂ ਹੋ ਰਹੀ? ਕੀ ਹਸਪਤਾਲਾਂ 'ਚ ਜੋ ਹਾਲਾਤ ਨੇ, ਉਹ ਕੀ ਜਿਹੜੀ ਇਹਨਾਂ ਨੇ ਐਡਵਰਟਾਈਜ਼ਮੈਂਟ ਦੇ ਲੱਖਾਂ ਕਰੋੜਾਂ ਰੁਪਈਆ ਲਾ ਰਹੇ ਨੇ, ਕੀ ਇਹ ਕਿਸੇ ਖਾਤੇ 'ਚ ਨਹੀਂ ਪੈਂਦਾ? ਇਸ ਲਈ ਜੋ ਵੀ ਗੱਲਾਂ ਇਹ ਕਰ ਰਹੇ ਨੇ, ਸਾਰੀਆਂ ਲੋਕਾਂ ਨੂੰ ਬੇਵਕੂਫ ਬਣਾਉਣ ਲਈ ਕਰ ਰਹੇ ਨੇ, ਸਾਰਾ ਲੋਕਾਂ ਦਾ ਧਿਆਨ ਡਾਇਵਰਟ ਕਰਨ ਲਈ ਇਹ ਗੱਲਾਂ ਕਰ ਰਹੇ ਨੇ। ਮੈਂ ਪੁੱਛਣਾ ਚਾਹੁੰਦਾ bhagwantmann ਜੀ ਨੂੰ, ਇਹ ਕਹਿੰਦੇ ਦੂਜੇ ਸੂਬਿਆਂ ਨਾਲੋਂ ਸਾਡੀ ਲਾਅ ਐਂਡ ਆਰਡਰ ਵਧੀਆ, ਕੀ ਤੁਸੀਂ ਆਪਣਾ ਲਾਅ ਐਂਡ ਆਰਡਰ ਦੂਜੇ ਸੂਬਿਆਂ ਨਾਲੋਂ ਖਰਾਬ ਕਰਨਾ ਚਾਹੁੰਦੇ ਹੋ? ਜਿਹੜਾ ਲਾਅ ਐਂਡ ਆਰਡਰ ਇੰਨਾ ਵਧੀਆ ਪੰਜਾਬ ਦਾ ਸੀ, ਪੰਜਾਬ ਸੇਫੈਸਟ ਸਟੇਟਾਂ ਦੇ ਵਿੱਚ ਸੀ, ਪੰਜਾਬ 'ਚ ਲੋਕ ਆਉਣ ਲੱਗੇ ਕਦੀ ਸੋਚਦੇ ਨਹੀਂ ਸੀ, ਉਹ ਸਗੋਂ ਸੋਚਦੇ ਪੰਜਾਬ ਜਾਵਾਂਗੇ ਸਾਨੂੰ ਕਿਸੇ ਗੱਲ ਦੀ ਕੋਈ ਫਿਕਰ ਨਹੀਂ ਹੋਊਗੀ। ਜਿਹੜਾ ਵੀ ਕੋਈ ਵਿਅਕਤੀ ਪੰਜਾਬ ਆਉਣਾ ਚਾਹੁੰਦਾ ਹੈ, 10 ਵਾਰ ਸੋਚਦਾ ਵੀ ਮੈਂ ਸੜਕ ਤੇ ਲੰਘਿਆ ਜਾਊਂਗਾ, ਮੇਰੀ ਚੈਨੀ ਨਾ ਖਿੱਚ ਲਵੇ, ਮੇਰੀ ਘਰ ਵਾਲੀ ਦਾ ਪਰਸ ਨਾ ਖਿੱਚਿਆ ਜਾਵੇ। ਲੋਕ ਘਰੋਂ ਨਿਕਲਣ ਲੱਗਿਆਂ ਡਰਦੇ ਨੇ ਤੇ ਘਰੋਂ ਨਿਕਲਣ ਲੱਗੇ ਜਿਹੜੇ ਪਿੱਛੇ ਬੈਠੇ ਹੁੰਦੇ ਨੇ ਉਹ ਅਰਦਾਸਾਂ ਕਰਦੇ ਨੇ ਕਿ ਸਾਡਾ ਜਿਹੜਾ ਬੱਚਾ, ਸਾਡਾ ਨੌਜਵਾਨ, ਸਾਡੀ ਧੀ ਭੈਣ ਉਹ ਜਿਹੜੀ ਬਾਜ਼ਾਰ ਗਈ ਹੈ ਉਹ ਸੁੱਖੀ ਸਾਂਦੀ।